ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਹਾਂ ਪ੍ਰੀਤ Combine ਤਿਆਰ ਕਰਨ ਜੀ। ਇਹ 2013 model ਹੈ ਤੇ ਹਾਲਤ ਹੋ ਗਈ ਸੀ ਬਹੁਤੀ ਖਰਾਬ, ਤੇ ਕਾਸਟਰ ਕੂਸਟਰ ਨਾਲ ਤਾਂ ਇਹਦਾ ਰੰਗ ਲਿਆ ਨਹੀਂ, ਇੱਕ ਕੈਮੀਕਲ ਆਉਂਦਾ ਹੁੰਦਾ ਤੇ ਉਹ ਲਿਆ ਕੇ ਜਿੱਦਾਂ ਨਾਲ ਹੁੰਦੇ ਲਾਈ ਗਏ। ਉਦੋਂ ਬਾਅਦ ਜਿੱਥੋਂ ਲਹਿ ਜਾਂਦਾ ਸੀ ਤਾਂ ਹੱਥ ਨਾਲ ਜਿੱਦਾਂ ਬੁਲਬੁਲੇ ਦਾ ਕਾਗਜ਼ ਜਿਹਾ ਹੁੰਦਾ ਉੱਦਾਂ ਨੇ ਲਹਿੰਦਾ ਰਿਹਾ। ਤੇ ਬਾਕੀ ਰੇਗਮਾਰ ਵਾਲੇ ਬਲੇਟ ਤੇ ਉਹਨਾਂ ਨਾਲ ਰਗੜਾਈ ਹੋਈ ਜੋ ਜੋ ਪਾਰਟ 'ਤੇ, ਅਤੇ ਬਾਅਦ 'ਚ ਥੱਲੇ ਖੋਲ੍ਹ ਕੇ ਸਾਰਿਆਂ ਨੂੰ ਰੰਗ ਰੁੰਗ ਕੀਤਾ। ਅਤੇ ਇਹਦਾ ਪੂੰਛ ਦਾ ਸਾਈਡ ਵਾਲਾ ਪੱਲਾ, ਪਿਛਲਾ ਪੱਲਾ ਨਵਾਂ ਲੱਗ ਗਿਆ ਸੀ ਅਤੇ ਕੈਮੀਕਲ ਨਾਲ ਇੱਦਾਂ ਰੰਗ ਲਹਿ ਜਾਂਦਾ ਵਧੀਆ ਤਰੀਕੇ ਨਾਲ। ਅਤੇ ਦੋਨੇ ਐਲੀਵੇਟਰ ਨਵੇਂ, ਅਤੇ ਜਿੱਥੋਂ ਕਿਤੋਂ ਚਾਦਰ ਕੋਈ ਨਵੀਂ ਲੱਗਣੀ ਤੀ ਉਹ ਸਾਰੀ ਨਵੀਂ ਲਾਈ। ਇੱਕ ਦਾਣੇ ਵਾਲਾ ਓਗਰ ਨਵਾਂ ਬਣਾਇਆ ਅਤੇ ਪ੍ਰਾਈਮਰ 'ਤੇ ਰੰਗ ਲਿਆਂਦਾ ਸੀ ਮਲੇਰਕੋਟਲੇ ਤੋਂ। ਅਤੇ ਇਹ ਮਤਲਬ ਸਾਰੀਆਂ ਫਰਮਾਂ ਨੂੰ ਇੱਥੋਂ ਸਪਲਾਈ ਹੁੰਦਾ। ਰੰਗ ਦੇ ਪ੍ਰਾਈਮਰ ਦੀ ਕੁਆਲਿਟੀ ਬਹੁਤ ਵਧੀਆ। ਪ੍ਰਾਈਮਰ ਚਾਹੇ ਅਣਜਾਣ ਬੰਦਾ ਮਾਰ ਲੇ, ਪ੍ਰਾਈਮਰ ਤੁਰਦਾ ਨਹੀਂ ਹੈਗਾ। ਜਿੱਦਾਂ ਪ੍ਰਾਈਮਰ ਦੀਆਂ ਘਰਾਲਾਂ ਜਿਹੀਆਂ ਬਣ ਜਾਂਦੀਆਂ ਨਾ, ਉਹ ਚੀਜ਼ ਨਹੀਂ ਆਉਂਦੀ ਇਹ 'ਚ। ਪ੍ਰਾਈਮਰ ਮਾਰ ਕੇ ਉਸ ਤੋਂ ਬਾਅਦ ਜਿੱਥੇ ਕਿਤੇ ਡੱਬ ਜਿਹੇ ਰਹਿ ਗਏ ਜਾਂ ਲੋਹੇ ਦੀ ਕੋਈ ਉੱਚਾ ਨੀਵਾਂ ਜਿਹਾ ਦੀਂਹਦਾ ਕਿਤੋਂ, ਤਾਂ ਉਹਦੇ ਉੱਤੇ ਪੱਟੀ ਭਰੀ, ਪਟੀਨ ਲਿਆ ਕੇ ਸਾਰਾ ਕੰਮ ਵਧੀਆ ਰੀਝ ਨਾਲ ਕੀਤਾ। ਯਾਰਾਂ ਮਿੱਤਰਾਂ ਨੇ ਵਧੀਆ ਸਹਿਯੋਗ ਦਿੱਤਾ। ਅਤੇ ਉੱਪਰਲੇ ਜਿੰਨੀ ਚੀਜ਼ ਰਗੜਾਈ ਹੋ ਜਾਂਦੀ ਸੀ ਉਹਨੂੰ ਨਾਲ ਹੁੰਦੇ ਫਿਰ ਪ੍ਰਾਈਮਰ ਮਾਰ ਦਿੰਦੇ ਸੀ, ਕਿਉਂਕਿ ਮਹੀਨਾ ਫਰਵਰੀ ਦਾ ਸੀ ਉਦੋਂ ਅਤੇ ਤਰੇਲ ਪੈ ਜਾਂਦੀ ਸੀ, ਫਿਰ ਜੰਗਾਲ ਲੱਗ ਜਾਂਦੀ ਸੀ ਉਹਨੂੰ। ਇਕੱਲੀ ਇਕੱਲੀ ਚੀਜ਼ ਖੋਲ੍ਹ ਕੇ ਤਿਆਰ ਕਰਕੇ ਰੱਖੀ ਗਏ ਵੀ ਚਲੋ ਪੇਂਟ 'ਤੇ ਜਾਊਗੀ। ਅਤੇ ਇੱਕ ਇਹਦੇ ਬੈੱਡ ਦੀ 1 ਫੁੱਟ ਲੰਬਾਈ ਵਧਾਈ ਸੀ। ਇਹਦੇ ਆਮ ਮਸ਼ੀਨਾਂ ਦੀ ਤਰ੍ਹਾਂ ਟੈਲੀਫੋਨ ਵਾਲੀ ਸਾਫਟ ਕੱਢ ਕੇ ਨਾ ਅਤੇ ਦੋ ਟੈਲੀਫੋਨ ਲਾਏ ਅਗਲੇ ਬੰਨੇ, ਜਿੱਦਾਂ ਆਮ ਮਸ਼ੀਨਾਂ ਦੇ ਹੁੰਦੇ ਨੇ। ਇਹ ਦੇਖ ਸਕਦੇ ਹੋ ਦੋਨੇ ਬੰਨੇ ਟੈਲੀਫੋਨ ਲੱਗੇ ਨੇ। ਇਹ ਲੰਬਾਈ ਤਾਂ ਵਧਾਉਣੀ ਪੈ ਗਈ ਬੈੱਡ ਦੀ, ਨਹੀਂ ਉਹ ਜਿਹੜੀ ਕਲੱਚ ਦੀ ਉੱਪਰ ਰਾਡ ਆਉਂਦੀ ਹੁੰਦੀ ਹੈ ਕਲੱਚ ਪੈਡਲ ਦੀ ਅਤੇ ਕਲੱਚ ਸਾਫਟ ਨੂੰ ਲੱਗਦੀ ਆ, ਉਹ ਫਿਰ ਉਹਦੇ ਨਾਲ ਲੱਗਦੀ ਸੀ। ਇਕੱਲੀ ਇਕੱਲੀ ਚੀਜ਼ ਖੋਲ੍ਹ ਕੇ ਇੱਦਾਂ ਰੰਗ ਕਰਦੇ ਗਏ ਅਤੇ ਜਿੱਥੇ ਪਟੀਨ ਭਰੀ ਗਏ ਨਾਲ ਹੁੰਦੇ, ਅਤੇ ਪੌੜੀਆਂ ਉੱਪਰਲੇ ਪਾਇਪ ਅਤੇ ਡੈਸ਼ਬੋਰਡ ਦੇ ਸਾਰੇ ਪਾਇਪ ਕੈਬਨ ਦੇ ਸਾਰੇ ਉਤਾਰ ਕੇ ਸਾਰਿਆਂ ਨੂੰ ਕਾਲਾ ਰੰਗ ਕੀਤਾ। ਅਤੇ ਕੈਬਨ ਦੇ ਥੱਲੇ ਸਾਰੇ 'ਚ ਕਾਲਾ ਰੰਗ ਅਤੇ ਪੂੰਛ ਦੇ ਵਿੱਚ ਕਾਲਾ ਰੰਗ, ਕਿਉਂਕਿ ਜਿੱਥੇ ਕਿਤੇ ਮਾੜੀ ਮੋਟੀ ਜੰਗਾਲ ਰਹਿ ਗਈ, ਜਿਹੜਾ ਕਾਲਾ ਰੰਗ ਹੁੰਦਾ ਉਹ ਕਵਰ ਬਹੁਤ ਕਰਦਾ। ਇਹ ਇੱਕ ਆਹ ਪੱਲਾ ਜਿਹੜਾ ਪਿੱਛੇ ਜਿੱਥੇ SMS ਦੀਆਂ ਟਾਕੀਆਂ ਕੱਢੀਆਂ ਹੋਈਆਂ ਸੀ ਉਹ ਨਵਾਂ ਬਣਾਇਆ। ਬਾਕੀ ਸਾਨੂੰ ਕਰੀਬ ਤੋਂ ਕਰੀਬ ਯਾਨੀ ਕਿ ਪੂਰੇ 2 ਮਹੀਨੇ ਲੱਗ ਗਏ ਤੇ ਜਨਵਰੀ ਦੀ 26-27 ਤਰੀਕ ਨੂੰ ਲੱਗੇ ਸੀ ਅਤੇ ਮਾਰਚ ਦੀ 22-23 ਦੇ ਕਰੀਬ ਜਾ ਕੇ ਫਾਈਨਲ ਹੋਇਆ ਸੀ ਕੰਮ।
ਉਸ ਤੋਂ ਬਾਅਦ ਜਿੱਥੇ ਕਿਤੇ ਮਾੜਾ ਮੋਟਾ ਕੋਈ ਚਿੱਬ ਚੁੱਬ ਜਾਂ ਕੁਛ ਵੀ ਸੀ, ਕੁਛ ਕੱਢ ਕੇ ਉਹ ਤੋਂ ਬਾਅਦ ਪਟੀਨ ਭਰੀ ਅਤੇ ਪਾਣੀ ਵਾਲਾ ਰੇਗਮਾਰ ਫੇਰਿਆ। ਪੂੰਛ ਦੀ ਹਾਲਤ ਸਹੀ ਸੀ ਅਤੇ ਮਗਰਲਾ ਪੱਲਾ ਨਵਾਂ ਲੱਗਣਾ ਸੀ, ਉਹ ਨਵਾਂ ਲਾਇਆ ਅਤੇ ਇੱਕ ਆਹ ਪੱਲਾ ਨਵਾਂ ਲਾਇਆ ਸੀ। ਬਾਕੀ ਰੰਗ ਦੀ ਕੁਆਲਿਟੀ ਅਤੇ ਸਾਈਨਿੰਗ ਦੇਖ ਸਕਦੇ ਹੋ, ਕੋਈ ਕਸਰ ਨਹੀਂ ਛੱਡੀ ਸੀ। ਸਾਰੇ ਪਾਈਪਾਂ 'ਤੇ ਗਿੱਟੀਆਂ ਗੁੱਟੀਆਂ ਨਵੀਆਂ ਲਾਈਆਂ। ਰਿੰਬਾਂ 'ਤੇ ਸਿਲਵਰ ਰੰਗ ਕਰਕੇ ਟਾਇਰਾਂ ਦੇ ਉੱਤੇ ਕਾਲਾ ਰੰਗ ਮਾਰਿਆ ਕਿ ਜਿੱਦਾਂ ਉਹ ਫੁਹਾਰ ਜਿਹੀ ਵੱਜ ਜਾਂਦੀ ਹੈ ਵੀ ਟਾਇਰ ਬੁਰੇ ਨਾ ਲੱਗਣ। ਵਧੀਆ ਸ਼ੌਂਕ ਨਾਲ, ਰੀਝ ਨਾਲ ਕੰਮ ਕੀਤਾ ਸੀ। ਸਾਰੇ ਇੱਕੋ ਜਿਹੇ ਅਤੇ ਕਿਸੇ ਨੂੰ ਕੋਈ ਇਹ ਨਹੀਂ ਸੀ ਵੀ ਮੈਂ ਇੰਨੇ ਦਿਨ ਹੋ ਗਏ, ਇੰਨੇ ਦਿਨ ਹੋ ਗਏ, ਕੋਈ ਟਲਣ ਵਾਲਾ ਨਹੀਂ ਸੀ। ਵਧੀਆ ਕੁਆਲਿਟੀ ਆਈ ਰੰਗ ਦੀ। ਅਤੇ ਉਸ ਤੋਂ ਬਾਅਦ ਕਟਰ ਦਾ ਵੀ ਇਸੇ ਤਰ੍ਹਾਂ ਰੀਲ ਰੂਲ ਥੱਲੇ ਲਾਹ ਕੇ ਉਹਦਾ ਡਿਵਾਈਡਰ ਨਵਾਂ ਬਣਾਇਆ ਸੀ, ਇੱਕ ਤਾਂ ਦੇਸੀ ਪਾਇਆ ਉਹਦੇ ਆਮ ਮਸ਼ੀਨਾਂ ਵਾਲਾ, ਅਤੇ ਪ੍ਰਾਈਮਰ ਪ੍ਰੂਮਰ ਮਾਰ ਕੇ ਜਿੱਥੇ ਪੱਟੀ ਪੁੱਟੀ ਭਰਨ ਵਾਲੀ ਸੀ ਉਹ ਭਰੀ। ਅਤੇ ਸਟਿੱਕਰ ਕੇ ਕੇ ਮਾਨ ਨਾਭੇ ਤੋਂ ਖੁਦ ਆਪ ਲਾ ਕੇ ਗਏ ਸੀ ਉਹ। ਇੱਕ ਇਹਦੇ ਵਿੱਚ ਹਰੀ ਪੱਟੀ ਆਉਂਦੀ, ਉਹਨਾਂ ਨੂੰ ਕਿਹਾ ਸੀ ਵੀ ਹਰੀ ਪੱਟੀ ਨਹੀਂ ਚਾਹੀਦੀ, ਵੀ ਜੇ ਕਾਲੀ ਹੋਵੇ ਤਾਂ ਬਹੁਤ ਵਧੀਆ। ਤਾਂ ਉਹ ਕਹਿੰਦੇ ਵੀ ਕੋਈ ਨਹੀਂ, ਕਾਲੀ ਵਾਲੇ ਹੈਗੇ ਆ, ਅਤੇ ਉਹ ਫਿਰ ਇਹ ਲਾ ਕੇ ਗਏ। ਅਤੇ ਸਟਿੱਕਰਾਂ ਨਾਲ ਮਸ਼ੀਨ ਦੇਖ ਸਕਦੇ ਹੋ। ਇਹ ਸਾਡਾ ਐਂਡ the date ਵਧੀਆ ਰਿਜ਼ਲਟ, ਬਹੁਤ ਸੋਹਣੀ ਮਸ਼ੀਨ ਤਿਆਰ ਹੋਈ ਹੈ ਜੀ। ਧੰਨਵਾਦ।